ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੱਜ ਸਵੇਰ ਤੋਂ ਹੋ ਰਹੀ ਭਾਰੀ ਬਾਰਿਸ਼ ਦੇ ਚੱਲਦੇ ਭਿਖੀਪਿੰਡ ਪੱਟੀ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਮੋਟਰਸਾਈਕਲ ਤੇ ਦਿਆਲਪੁਰ ਜਾ ਰਹੇ ਦੋ ਨੌਜਵਾਨਾਂ ਉੱਤੇ ਰਸਤੇ 'ਚ ਦਰਖਤ ਡਿੱਗ ਗਿਆ। ਇਸ ਹਾਦਸੇ 'ਚ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਜਾ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪੁਲਿਸ ਪਹੁੰਚੀ ਅਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਵੀ ਜੀ ਤਿੰਨ ਵੱਜ ਕੇ ਸਤਾਈ ਮਿੰਟ ਤੇ ਅਸੀਂ ਭਿੱਖੀਵਿੰਡ ਤੋਂ ਆਪਣੇ ਪਿ- ਘਰ ਨੂੰ ਜਾ ਰਹੇ, ਹਰੀਕੇ ਰੋਡ ਤੇ ਜਾ ਰਹੇ ਸੀ ਤੇ ਅਚਾਨਕ ਰੁੱਖ ਡਿੱਗਾ। ਤਿੰਨ ਵੱਜ ਕੇ ਉਨੱਤੀ ਮਿੰਟ ਦੇ ਮੁੰਡੇ ਦੇ ਸਿਰ ਦੇ ਵਿੱਚ ਰੁੱਖ ਵੱਜ ਕੇ ਤੇ ਸੜਕ ਵਿੱਚ ਡਿੱਗ ਗਿਆ ਵਿਚਾਰਾ ਤੇ ਮੌਕੇ ਤੇ ਡੈਥ ਹੋ ਗਈ ਹੈ। ਤੇ ਮੈਂ ਇਹਨਾਂ ਦੇ ਬੈਕ ਸਾਈਡ ਦੇ ਪਿੱਛੇ ਆ ਰਿਹਾ ਸੀ।
ਰੁੱਖ
ਇਹ ਵੀਰੇ ਦੋ ਜਣੇ ਸੀ।
ਤੇ ਇੱਕ ਦੀ ਮੌਕੇ ਤੇ ਮੌਤ ਹੋ ਗਈ।
ਹਾਂਜੀ, ਇੱਕ ਦੀ ਮੌਕੇ ਤੇ ਮੌਤ ਹੋ ਗਈ ਹੈ, ਜਿਹੜਾ ਦੂਜਾ ਦੂਜੇ ਨੂੰ ਹਸਪਤਾਲ ਰੈਫਰ ਕੀਤਾ ਗਿਆ ਵਾ। ਹਾਂ, ਮੁਲਾਜ਼ਮ ਇੱਧਰੋਂ ਆ ਰਹੇ ਸੀ ਡਿਊਟੀ ਤੋਂ, ਸ਼ਾਇਦ ਉਹੋ ਹੀ ਆਏ, ਉਸ ਤੋਂ ਬਾਅਦ ਹੁਣ ਆਏ ਆ ਮੁਲਾਜ਼ਮ। ਚਲੋ ਜਿੰਨੇ ਵੀ ਐਂਬੂਲੈਂਸ ਹੈਗੀ ਸਾਰੀ ਮੌਕੇ ਤੇ ਪਹੁੰਚ ਗਈ ਹੈ, ਫੋਨ ਕਾਲ ਕੀਤੇ ਸੀ।
ਇਹ ਆਪਣਾ ਪੋਤਰਾ ਜੀ।
ਕੀ ਗੱਲ ਹੋਈ ਹੈ, ਕੋਈ ਦੱਸਿਆ ਉਹਨਾਂ ਨੇ?
ਪਤਾ ਨਹੀਂ ਜੀ, ਉਹ ਆਂਦੇ ਸਾਨੂੰ ਪਤਾ ਨਹੀਂ ਕੀ ਹੋ ਗਿਆ ਤੇ ਕੀ ਨਹੀਂ, ਤੁਰਿਆ ਜਾਂਦੇ ਪਤਾ ਨਹੀਂ।
ਕਿੱਥੋਂ ਆ ਰਹੇ ਸੀ
ਭਿੱਖੀਵਿੰਡ ਤੋਂ
ਤੇ ਕਿੱਧਰ ਨੂੰ ਜਾ ਰਹੇ ਸੀ?
ਪਿੰਡ ਨੂੰ ਜਾਣੇ ਤੂੰ ਤੁਹਾਨੂੰ।
ਤੇ ਦਰਖਤ ਡਿੱਗਣ ਦੇ ਨਾਲ ਹੀ ਸਾਰਾ ਹੋਇਆ ਜੀ?
ਹਾਂਜੀ।
ਇਹ ਸਰ, ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਮੁੰਡੇ ਦਿਆਲ ਇੱਥੋਂ ਭਿੱਖੀਵਿੰਡ ਤੋਂ ਦਿਆਲਪੁਰੇ ਨੂੰ ਜਾ ਰਹੇ ਆ ਤੇ ਇੱਕ ਦਰਖਤ ਦਾ ਜਿਹੜਾ ਹੈਗਾ ਹੈ, ਉਹ ਡਿੱਗਣ ਦੇ ਕਰਕੇ ਮੁੰਡੇ ਦੀ ਮੌਤ ਹੋਈ ਆ ਤੇ ਬਾਕੀ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ, ਜੋ ਕਹਿਣਗੇ ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਲਿਆ ਜਾਵੇ।